ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਮੁੜ ਪਹੁੰਚੇ ਹਾਂ ਜੀ ਮੋਰਨੀ ਦੇ ਏਰੀਏ 'ਚ। ਅਸੀਂ ਜਿੱਥੇ ਲਾਸਟ ਟਾਈਮ ਆਪਣਾ ਵਲੋਗ ਖਤਮ ਕੀਤਾ ਸੀ, ਉੱਥੋਂ ਹੀ ਦੁਬਾਰਾ ਸ਼ੁਰੂ ਕਰਨ ਲੱਗੇ ਹਾਂ। ਲਾਸਟ ਟਾਈਮ ਸਾਨੂੰ ਇੱਥੇ ਹੀ ਰਾਤ ਪੈ ਗਈ ਸੀ ਤੇ ਜਿਸ ਕਰਕੇ ਤੁਹਾਨੂੰ ਅਸੀਂ ਇਹ ਪੇੜ ਦਿਖਾ ਨਹੀਂ ਸਕੇ, ਤੇ ਇਸ ਕਰਕੇ ਅੱਜ ਅਸੀਂ ਦੁਬਾਰਾ ਆਏ ਹਾਂ ਇਸ ਏਰੀਏ 'ਚ ਤੇ ਤੁਹਾਨੂੰ ਮੈਂ ਉਹ ਪੇੜ ਹੈ ਜਿਹੜਾ ਤੁਹਾਨੂੰ ਉਹ ਦਿਖਾਊਂਗਾ ਅੱਜ। ਤੇ ਆਓ ਫਿਰ ਆਪਾਂ ਦੇਖਦੇ ਹਾਂ। ਇਹ ਪੇੜ ਹੈ ਜੀ, ਇਹਦਾ ਇਹ ਨਹੀਂ ਪਤਾ ਕਿੱਥੋਂ ਸ਼ੁਰੂ ਹੋ ਰਿਹਾ, ਕਿੱਥੋਂ ਖਤਮ, ਇੰਨੀਆਂ ਜੜ੍ਹਾਂ। ਕਿਹਾ ਜਾਂਦਾ ਹੈ ਕਿ ਇੱਥੇ ਨੇੜੇ ਤੇੜੇ ਦੇ ਜਿਹੜੇ ਜਵਾਨ ਮੁੰਡੇ ਜਾਂ ਬਜ਼ੁਰਗ, ਕਈਆਂ ਨੇ ਇੱਥੇ ਸੁਸਾਈਡ ਕਰਿਆ। ਤੇ ਐਕਚੁਅਲ ਦੇ ਵਿੱਚ ਹੈ ਵੀ ਬੜਾ ਭਿਆਨਕ ਜਿਹਾ ਦੇਖਣ ਲਈ। ਤੇ ਇਹ ਜ਼ਿਆਦਾਤਰ ਸੁਣਿਆ ਹੀ ਗਿਆ। ਇਹ ਸਾਰੀ ਜੜ੍ਹਾਂ ਹੀ ਬਹੁਤ ਨੇ ਇਹਦੀਆਂ। ਆਹ ਦੇਖੋ ਰੂਟਸ ਇਹਦੀਆਂ, ਬਹੁਤ ਹੱਦ ਤੋਂ ਵੀ ਜ਼ਿਆਦਾ। ਇਹ ਦੇਖਣ ਨੂੰ ਵੀ ਭਿਆਨਕ ਹੈ। ਇਹ ਪੇੜ ਹੈ ਵੀ ਬਹੁਤ ਵਿਸ਼ਾਲ ਹੈ, ਕਾਫੀ ਬੜਾ ਦੇਖਣ ਨੂੰ ਵੀ। ਦੇਖੋ ਚਾਰੋਂ ਸਾਈਡ, ਆਹ ਦੇਖੋ, ਇਹ ਪੇੜ ਦੀ ਜੜ ਹੈ। ਇਹ ਦੇਖਣ ਨੂੰ ਕੁਛ ਇੱਦਾਂ ਲੱਗਦੀ ਜਿਵੇਂ ਆਕਟੋਪਸ ਹੋਵੇ। ਭੂਤੀਆ ਪੇੜ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ ਜੀ ਅੱਗੇ ਤਿੱਕਰ ਤਾਲ ਵੱਲ। ਲਾਸਟ ਟਾਈਮ ਅਸੀਂ ਸਿਰਫ ਰੋਡ ਤੇ ਹੀ ਘੁੰਮ ਕੇ ਚਲੇ ਗਏ ਸੀ।
ਲੇਟ ਆਏ ਸੀ ਤੇ।
ਲੇਟ ਹੋਣ ਕਰਕੇ। ਤੇ ਅੱਜ ਅਸੀਂ ਤਿੱਕਰ ਤਾਲ ਵੱਲ ਜਾ ਰਹੇ ਹਾਂ। ਮੋਰਨੀ ਆਪਣੇ ਆਪ ਦੇ ਵਿੱਚ ਹੀ ਬਹੁਤ ਖੂਬਸੂਰਤ ਹੈ। ਇਹ ਚਾਰੋਂ ਤਰਫ ਕੁਦਰਤ ਨਾਲ ਘਿਰਿਆ ਹੋਇਆ, ਸ਼ਿਵਾਲਿਕ ਦੀ ਪਹਾੜੀਆਂ ਨੂੰ ਟੱਚ ਕਰਦਾ। ਇੱਕ ਸਾਈਡ ਹਿਮਾਚਲ, ਹਰਿਆਣਾ, ਇੱਕ ਤਰਫ ਚੰਡੀਗੜ੍ਹ। ਆਏ ਅਸੀਂ ਅੱਜ ਦੁਬਾਰਾ ਇਸ ਏਰੀਏ 'ਚ ਹੀ ਹਾਂ, ਪਰ ਅੱਜ ਅਸੀਂ ਮੇਰੀ ਵਾਲੀ ਗੱਡੀ 'ਚ ਨਹੀਂ ਆਏ, ਅੱਜ ਅਸੀਂ ਕਿਸੇ ਹੋਰ ਗੱਡੀ 'ਚ ਆਏ ਹਾਂ। ਤੇ ਤੁਹਾਨੂੰ ਗੱਡੀ ਦੇ ਅੰਦਰ ਦਾ ਕੁਛ ਇੱਦਾਂ ਦਾ ਹੈ, ਤੇ ਤੁਸੀਂ ਗੈਸ ਕਰਕੇ ਦੱਸੋ ਵੀ ਗੱਡੀ ਕਿਹੜੀ ਹੈ। ਤੇ ਤੁਹਾਨੂੰ ਮੈਂ ਇਹਦਾ ਸਟੀਅਰਿੰਗ ਵੀ ਦਿਖਾਊਂ। ਹੋਰ ਹੋਰ, ਆਹ ਘੁੰਮ ਗਈ ਗੱਡੀ। ਇਹ ਹੁਣ ਤੁਸੀਂ ਗੈਸ ਕਰਨਾ ਜੀ ਇਹ ਗੱਡੀ ਕਿਹੜੀ ਹੈ। ਤੇ ਇਹ ਇਸ ਬਾਈ ਦੀ ਗੱਡੀ ਹੈ।
ਫਿਰ ਤਾਂ ਪੱਕਾ ਸਾਰੇ ਪਛਾਣ ਲੈਣਗੇ ਬਾਈ।
ਆਹ ਦੇਖੋ, ਜੇ ਵੀ ਤੁਸੀਂ ਬਾਹਰੋਂ ਦੂਰ ਤੋਂ ਵੀ ਘੁੰਮਣ ਆਉਂਦੇ ਹੋ ਤੇ ਇੱਥੇ ਰਹਿਣ ਦੇ ਲਈ ਹੋਟਲਸ, ਖਾਣ ਪੀਣ ਲਈ ਢਾਬੇ ਵੀ ਹੈਗੇ ਨੇ। ਕਾਫੀ ਹੱਦ ਤੱਕ ਬਹੁਤ ਸੋਹਣਾ ਏਰੀਆ ਹੈ। ਰਸਤੇ ਜਦੋਂ ਤੁਸੀਂ ਮੋਰਨੀ ਵੱਲ ਜਾਂਦੇ ਹੋ ਤਾਂ ਹਰ ਮੋੜ ਤੇ ਨੇਚਰ ਦਾ ਨਵਾਂ ਰੰਗ ਮਿਲਦਾ। ਹਵਾ ਇੰਨੀ ਸਾਫ਼ ਲੱਗਦੀ ਹੈ ਕਿ ਜਿੱਦਾਂ ਸ਼ਹਿਰ ਦਾ ਸਾਰਾ ਸਟ੍ਰੈਸ ਖਤਮ ਹੋ ਜਾਏ। ਤੇ ਇੱਥੋਂ ਜਿਹੜਾ ਇਹ ਸਾਹਮਣੇ ਤੁਸੀਂ ਰਸਤਾ ਦੇਖ ਰਹੇ, ਇਹ ਨੀਚੇ ਜਾਂਦਾ ਪੰਜੋਰ ਵੱਲ ਨੂੰ, ਇੱਧਰ ਮੋਰਨੀ ਨੂੰ, ਤੇ ਸਾਡੇ ਬੈਕ ਸਾਈਡ ਤੇ ਜਾਂਦਾ ਪੰਚਕੂਲੇ ਨੂੰ।
ਤੇ ਅਰਾਊਂਡ ਪੰਚਕੂਲਾ 23 ਕਿਲੋਮੀਟਰ, ਕਾਲਕਾ 18, ਚੰਡੀ ਮੰਦਰ 14 ਤੇ ਨਾਡਾ ਸਾਹਿਬ 22 ਕਿਲੋਮੀਟਰ ਦੇ ਕਰੀਬ ਹੈ। ਤੇ ਹੁਣ ਰਾਹ 'ਚ ਰੁਕੇ ਹਾਂ ਇੱਕ ਜਗ੍ਹਾ ਤੇ, ਤੇ ਉੱਥੇ ਦਾ ਵਿਊ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸੋਹਣਾ ਵਿਊ ਹੈ। ਇੱਥੇ ਬੈਠ ਕੇ ਥੋੜ੍ਹਾ ਜਿਹਾ ਕੋਲਡ ਡਰਿੰਕ ਪੀਂਦੇ ਹਾਂ ਠੰਡਾ ਠੰਡਾ, ਫਿਰ ਚੱਲਦੇ ਹਾਂ ਅੱਗੇ। ਓਏ ਹੋਏ ਹੋਏ, ਕਿਆ ਬਾਤ ਹੈ। ਇਸ ਜਗ੍ਹਾ 'ਤੇ ਹੁਣ ਆਪਾਂ ਸੋਹਣੀ ਜ਼ਿਆਦਾ ਲੱਗ ਰਹੀ, ਉਮੀਦ ਹੈ ਕਿ ਡਰੋਨ ਸ਼ਾਟ ਮਾਰ ਹੀ ਲਈਏ ਇਹਦਾ ਵੀ ਇੱਕ। ਆਓ ਫਿਰ ਡਰੋਨ ਸ਼ਾਟ ਬਣਾਉਂਦੇ ਹਾਂ ਇਹਦਾ। ਆ ਜਾਓ ਫਿਰ ਲੈਂਦੇ ਹਾਂ ਡਰੋਨ ਸ਼ਾਟ।
ਹੋਰ ਕਿਤੇ ਨੂੰ ਚਲਾਉਣਾ ਨਹੀਂ ਆ ਰਿਹਾ ਮੈਂ।
ਤੇ ਆ ਰਿਹਾ ਵਾਪਸ ਡਰੋਨ ਸਾਡਾ, ਉਹ ਆ ਗਿਆ।
ਕਿੱਥੇ ਆ ਗਿਆ? ਉਹ ਦੇਖ ਕਿੱਡੀ ਉੱਪਰ ਪਹੁੰਚਿਆ ਵਾ, ਉੱਧਰ ਜਾ ਰਿਹਾ ਹੈ।
Landing.
ਉਮੀਦ ਕਰਦੇ ਹਾਂ ਤੁਹਾਨੂੰ ਡਰੋਨ ਸ਼ਾਟ ਬਹੁਤ ਪਸੰਦ ਆਏ ਹੋਣੇ। ਲੋ ਦੋਸਤੋ, ਅਸੀਂ ਪਹੁੰਚ ਗਏ ਟਿੱਕਰ ਤਾਲ ਤੇ ਇਹਦਾ ਵਿਊ ਕੁਛ ਇੱਦਾਂ ਦਾ। ਓਏ ਹੋਏ, ਧੁੱਪ ਬਹੁਤ ਹੈ ਇੱਧਰ ਸਾਹਮਣੇ ਤੋਂ। ਦੁਨੀਆ ਫੋਟੋਆਂ ਖਿਚਾਉਣਾ, ਬੱਲੇ ਬੱਲੇ ਬੱਲੇ।
ਹੁਣ ਕਿੰਨੀਆਂ ਹੋ ਗਈਆਂ? ਤਿੰਨ ਤਿੰਨ ਪੂਰੀਆਂ।
ਇੱਥੇ ਬੋਟਿੰਗ ਵਾਲੀ ਲੋਕੇਸ਼ਨ ਜਿਹੜੀ ਹੈ ਇਹ ਹੈ ਜੀ। ਇੱਥੇ ਲੋਕ ਬੋਟਿੰਗ ਕਰਦੇ ਆ। ਆਹ ਦੇਖੋ।
ਮੋਟਰ ਬੋਟ ਤਾਂ ਸਾਰੀ ਵਿੱਚ ਦਿਖਦੀਆਂ।
ਮੋਟਰ ਬੋਟਸ ਹੈ। ਹਾਂ, ਆਹ ਹੈ ਮੋਟਰ ਬੋਟਸ, ਆਹ ਹੈ ਮੋਟਰ ਬੋਟ।
ਇਹ ਵੀ, ਉਹ ਵੀ, ਉਹ ਵੀ।
ਦੋ ਤਿੰਨ। ਇਹ ਹੈ ਜੀ ਤਿੱਕਰਤਾਲ ਲੇਕ ਦਾ ਗਰਾਊਂਡ, ਕੈਫੇ ਏਰੀਆ ਖਾਣ ਪੀਣ ਲਈ, ਫੈਮਿਲੀ ਰੂਮਸ, ਕੰਟੀਨ ਅਤੇ ਇਹਨਾਂ ਦਾ ਸੈਲਫੀ ਪੁਆਇੰਟ।
ਫੈਮਿਲੀ ਰੂਮਸ ਵੀ ਨੇ, ਕੰਟੀਨ, ਕੈਫੇਟੇਰੀਆ।
ਤੁਸੀਂ ਇੱਥੇ ਫੋਟੋ ਲੈ ਸਕਦੇ ਹੋ। ਇਹ ਬੱਚਿਆਂ ਲਈ ਫ੍ਰੀ ਐਕਟੀਵਿਟੀਜ਼ ਲਈ ਤੁਸੀਂ ਬੱਚਿਆਂ ਲਈ ਜਿੱਦਾਂ ਮਰਜ਼ੀ ਆਓ, ਫ੍ਰੀ ਐਕਟੀਵਿਟੀਜ਼ ਹੈ ਇਹ ਵਾਲੀਆਂ।
ਇਹ ਉਰੇ ਐਕਟੀਵਿਟੀਜ਼ ਕਰ ਸਕਦੇ ਹਾਂ ਅਸੀਂ। ਪੇਡ
ਇੱਧਰ ਕੁਛ ਪੇਡ ਐਕਟੀਵਿਟੀਜ਼ ਹੈ, ਜਿਹਦੇ ਵਿੱਚ ਬਾਈਕ ਵੀ ਹੈ, ਜੰਪਿੰਗ ਵੀ ਹੈ, ਬੁੱਲ ਰਾਈਡਿੰਗ, ਸਲਾਈਡਿੰਗ।
ਉਹ ਪ੍ਰਾਈਜ਼ ਵੀ ਲਿਖਿਆ ਜਾਂਦਾ।
ਇਹਦੀ ਪ੍ਰਾਈਸ ਲਿਸਟ ਹੈ ਜੀ।
ਉੜਦਾ ਤੀਰ।
ਆਹ ਹੈ ਜੀ ਲੇਕ ਦੇ ਵਿੱਚ ਬੋਟਿੰਗ ਕਰਦੇ ਹੋਏ ਲੋਕ। ਆਪਾਂ ਨੂੰ ਲੱਗਦਾ ਪਾਣੀ ਤੋਂ ਡਰ, ਤੇ ਬਸ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਣਾ,
ਅੰਦਰ ਨਹੀਂ ਜਾਣਾ।
ਅੰਦਰ ਨਹੀਂ ਜਾਣਾ ਕਿਸੇ ਵੀ ਹਾਲ 'ਚ। ਤੇ ਜਿਹੜੀ ਬੋਟਸ ਨੇ ਇਹਨਾਂ ਦੇ ਕੁਝ ਪ੍ਰਾਈਸਿਸ ਇੱਦਾਂ ਨੇ, ਦੇਖ ਸਕਦੇ ਹੋ ਤੁਸੀਂ।
ਹੁਣ ਅਸੀਂ ਟਿੱਕਰ ਤਾਲ ਘੁੰਮਣ ਤੋਂ ਬਾਅਦ ਅਸੀਂ ਜਾ ਰਹੇ ਹਾਂ ਮੋਰਨੀ ਫੋਰਟ ਵੱਲ। ਟਿੱਕਰ ਤਾਲ ਬਹੁਤ ਵਧੀਆ ਜਗ੍ਹਾ, ਤੁਸੀਂ ਆਪਣੀ ਫੈਮਿਲੀ ਨਾਲ ਆਓ, ਪਿਕਨਿਕ ਕਰੋ, ਘੁੰਮੋ ਫਿਰੋ, ਬੱਚਿਆਂ ਨੂੰ ਲਿਆਓ। ਬੱਚਿਆਂ ਲਈ ਬਹੁਤ ਐਕਟੀਵਿਟੀਜ਼ ਨੇ ਇੱਥੇ। ਤੇ ਇੱਥੇ ਇੱਕ ਵਧੀਆ ਗੱਲ ਇਹ ਵੀ ਹੈ ਕਿ ਤੁਸੀਂ ਨੈਟਵਰਕ ਤੋਂ ਦੂਰ ਹੋ ਜਾਂਦੇ ਹੋ। ਨੈਟਵਰਕ ਮੀਨਸ ਕਿ ਤੁਹਾਡਾ ਫੋਨ ਵਗੈਰਾ ਇੱਥੇ ਕੁਝ ਨਹੀਂ ਮਿਲਦਾ।
ਵਿੱਚ ਵਿੱਚ ਕਿਤੇ ਕਿਤੇ ਹੈ।
ਕਿਤੇ ਕਿਤੇ ਨੈਟਵਰਕ ਹੈ, ਉਹ ਇੰਨਾ ਕੁ ਚੱਲਦਾ, ਪਰ ਵਧੀਆ ਤੁਸੀਂ ਨੈਟਵਰਕ ਤੋਂ ਦੂਰ ਹੋ, ਥੋੜ੍ਹਾ ਬੰਦਾ ਮਾਈਂਡ ਫਰੈਸ਼ ਹੋ ਜਾਂਦਾ ਆ ਕੇ। ਨਹੀਂ ਅਸੀਂ ਸਾਰਾ ਦਿਨ ਫੋਨ 'ਤੇ ਹੀ ਲੱਗੇ ਰਹਿੰਦੇ ਹਾਂ। ਤੇ ਅਗਰ ਹਰਾਸਮੈਂਟ ਤੋਂ ਬਚਣਾ, ਥੋੜ੍ਹਾ ਜਿਹਾ ਮਾਈਂਡ ਫਰੈਸ਼ ਕਰਨਾ ਤੇ ਆਓ, ਨਾਲੇ ਬੱਚਿਆਂ ਦਾ ਵੀ ਥੋੜ੍ਹਾ ਮਾਈਂਡ ਫਰੈਸ਼ ਹੁੰਦਾ, ਸਾਰਾ ਦਿਨ ਪੜ੍ਹ ਪੜ੍ਹ ਕੇ ਉਹ ਵੀ ਪਾਗਲ ਹੋਏ ਫਿਰਦੇ ਆ ਘਰੇ 'ਚ।
ਨਾਲੇ ਬੱਚਿਆਂ ਦੀ
ਤੇ ਆਓ ਹੁਣ ਅਸੀਂ ਉੱਧਰ ਜਾ ਰਹੇ ਹਾਂ ਮੋਰਨੀ ਫੋਰਟ ਵੱਲ, ਤੇ ਉੱਥੇ ਜਾ ਕੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ। ਇਹ ਜਿਹੜਾ ਤੁਸੀਂ ਰਸਤਾ ਦੇਖ ਰਹੇ ਹੋ, ਇਹ ਉੱਧਰ ਜਾ ਰਿਹਾ ਜਿੱਧਰ ਗੱਡੀ ਜਾ ਰਹੀ ਹੈ, ਉਹ ਰਸਤਾ ਹੈ ਟਿੱਕਰ ਤਾਲ ਨੂੰ। ਤੇ ਇੱਥੋਂ ਰਸਤੇ 'ਚੋਂ ਕੱਟ ਹੈ ਇੱਕ, ਇੱਥੇ ਪਾਰਕਿੰਗ ਆਪਣੀ ਗੱਡੀ ਖੜ੍ਹਾ ਦਿਓ। ਤੇ ਆਹ ਹੈ ਕਿਲ੍ਹੇ ਦਾ ਰਸਤਾ,
ਆਪਣੀ ਗੱਡੀ ਵੀ ਆ ਗਈ।
ਤੇ ਆਹ ਰਸਤਾ। ਤੇ ਦੇਖਦੇ ਹਾਂ ਹੁਣ ਕਿਲ੍ਹਾ ਹੈ ਕਿਆ, ਉਮੀਦ ਕਰਦੇ ਹਾਂ ਸੋਹਣਾ ਹੋਵੇ। ਜੇ ਤੁਸੀਂ ਉੱਪਰ ਵੀ ਗੱਡੀ ਲੈ ਆਉਂਦੇ ਹੋ ਤਾਂ ਟੈਨਸ਼ਨ ਨਹੀਂ ਹੈ, ਇੱਥੇ ਉੱਪਰ ਪਾਰਕਿੰਗ ਹੈਗੀ ਹੈ ਇਹਦੀ। ਆਹ ਪਾਰਕਿੰਗ ਹੈ ਇਹਦੀ, ਆਹ ਗੱਡੀਆਂ ਖੜ੍ਹੀਆਂ ਲੋਕਾਂ ਦੀਆਂ।
ਆਜੋ ਅਸੀਂ ਚੱਲਦੇ ਹਾਂ ਕਿਲ੍ਹੇ ਵੱਲ।
ਤੇ ਹੁਣ ਸਾਹਮਣੇ ਕਿਲ੍ਹਾ ਧਰੋਹਰ, ਇਹਦਾ ਕਿਲ੍ਹੇ ਦਾ ਗੇਟ, ਇਹਦਾ ਮੈਨੂੰ ਦੁਬਾਰਾ ਲੱਗਿਆ ਲੱਗਦਾ। ਇਹ ਸਟਾਫ ਰੂਮ ਹੈ ਜੀ। ਪ੍ਰਾਚੀਨ ਕਿਲ੍ਹਿਆਂ ਦੀ ਇੱਕ ਆਪਣੀ ਹੀ ਲੁੱਕ ਹੈ, ਆਪਣੀ ਦੇਖੀ ਦੀ ਬਹੁਤ ਸੋਹਣੀ ਹੁੰਦੀ ਹੈ। ਆਹ ਦੇਖੋ ਇਹਨਾਂ ਨੇ ਕੰਚ ਲਾਇਆ ਤਾਂ ਕਿ ਕੋਈ ਚੀਜ਼ ਉੱਪਰ ਚੜ੍ਹ ਕੇ ਜਾ ਨਾ ਸਕੇ। ਹੈ ਤਾਂ ਕਿਲ੍ਹਾ ਛੋਟਾ ਜਿਹਾ ਹੀ ਹੈ, ਪਰ ਹੈ ਬਹੁਤ ਸੋਹਣਾ, ਹੈ ਨਾ?
ਇੰਨਾ ਕੀ ਹੋਣਾ ਚਾਹੀਦਾ, ਮੇਰੇ ਵਰਗੇ ਨੂੰ ਦੇ ਦੇਣਾ ਇੰਨੀ ਜਗ੍ਹਾ ਬਸ।
ਫਿਰ ਤੂੰ ਕੀ ਕਰੂੰਗਾ ਇਹਦੇ ਕਿਲ੍ਹੇ ਦਾ?
ਆਰਾਮ ਨਾਲ, ਆਰਾਮ ਨਾਲ।
ਨਕਲੀ ਮਗਰਮੱਛ, ਨਕਲੀ ਸਿਪ, ਆਹ ਦੇਖੋ, ਸ਼ੇਰ ਦਾ ਸ਼ਿਕਾਰ, ਆਹ ਦੇਖੋ। ਕਿ ਨਹੀਂ? ਬਹੁਤ ਖੂਬਸੂਰਤ ਚੀਜ਼ਾਂ ਬਣਾਈਆਂ ਹੋਈਆਂ ਇਹਨਾਂ ਨੇ, ਪਰ ਪੁਰਾਣੀ ਦਿੱਖ ਨਾਲ ਹੋਈ ਛੇੜਛਾੜ ਹੈ। ਆਹ ਦੇਖੋ, ਅਫੈਲ ਪਾਸ।
ਜੇ ਕਿਤੇ ਓਰੀਜਨਲ ਥੋੜ੍ਹਾ ਜਿਹਾ ਰਹਿਣ ਦਿੰਦੇ ਤਾਂ ਵਧੀਆ। ਇੱਧਰੋਂ ਵੜੋ, ਉੱਧਰੋਂ ਨਿਕਲੋ।
ਸੋਹਣੀ ਚੀਜ਼ ਬਣਾਈ ਹੋਈ ਹੈ ਬੰਦੇ ਨੇ। ਅੱਜ ਦੀ ਇਸ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਸਫ਼ਰ ਤੇ ਤੇ ਅਗਲੀ ਵੀਡੀਓ ਦੇ ਵਿੱਚ।
ਲਾਈਕ
ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਰੁਕ ਜਾਓ, ਰੁਕ ਜਾਓ, ਰੁਕ ਜਾਓ ਇੱਕ ਮਿੰਟ, ਤੁਹਾਨੂੰ ਗੱਡੀ ਦਿਖਾਣੀ ਤਾਂ ਭੁੱਲ ਗਏ ਜਿਹੜੀ 'ਚ ਅਸੀਂ ਆਏ ਹਾਂ। ਲਓ ਫਿਰ ਦੇਖੋ। ਅਸੀਂ ਹੁਣ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ ਤੇ ਅਗਲੀ ਵੀਡੀਓ ਉਮੀਦ ਕਰਦੇ ਹਾਂ ਇਸ ਤੋਂ ਵੀ ਜ਼ਿਆਦਾ ਵਧੀਆ ਤੇ ਖਾਸ ਲੋਕੇਸ਼ਨ ਦੀ ਹੋਵੇਗੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅਗਲੀ ਵੀਡੀਓ ਅਸੀਂ ਜਿੰਨੀ ਛੇਤੀ ਹੋ ਸਕੇ ਉਨੀ ਛੇਤੀ YouTube ਤੇ ਅਪਲੋਡ ਕਰਾਂਗੇ। ਤੇ ਪਸੰਦ ਆਵੇ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਜੀ।